ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਨਵੀਂ ਬਣੀ ਸਾਂਸਦ ਅਤੇ ਫਿਲਮੀ ਅਦਾਕਾਰਾ Kangana Ranaut। Kangana Ranaut ਨੇ ਇੱਕ ਫਿਲਮ ਬਣਾਈ ਸੀ ਐਮਰਜੈਂਸੀ, ਜਿਸ ਉੱਤੇ ਸੈਂਸਰ ਬੋਰਡ ਨੇ ਰੋਕ ਲਗਾ ਦਿੱਤੀ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਸੀ, ਸੈਂਸਰ ਬੋਰਡ ਨੇ ਹਰੀ ਝੰਡੀ ਦੇ ਦਿੱਤੀ ਸੀ, ਲੇਕਿਨ ਉਧਰ ਸੈਂਸਰ ਬੋਰਡ ਉੱਤੇ ਪਟੀਸ਼ਨਾਂ, ਚੁਣੌਤੀਆਂ ਦਿੱਤੀਆਂ ਜਾ ਰਹੀਆਂ ਨੇ ਪੰਜਾਬ ਸਰਕਾਰ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ। ਖਾਸ ਕਰਕੇ ਇੱਕ ਜਿਹੜਾ ਮਾਮਲਾ ਆਇਆ ਹੈ ਮੱਧ ਪ੍ਰਦੇਸ਼ ਤੋਂ, ਉਸ ਤੋਂ ਲੈ ਕੇ ਜਿਹੜੀ ਫਿਲਮ Kangana Ranaut ਦੀ ਐਮਰਜੈਂਸੀ 6 ਸਤੰਬਰ ਨੂੰ ਰਿਲੀਜ਼ ਹੋਣੀ ਸੀ, ਲੇਕਿਨ ਉਹ ਦਿਨ ਬਰ ਦਿਨ ਡਿਲੇ ਹੁੰਦੀ ਜਾ ਰਹੀ ਹੈ। ਸੈਂਸਰ ਬੋਰਡ ਹਾਲੇ ਹੋਰ ਵੀ ਕੱਟ ਲਗਾਉਣਾ ਚਾਹੁੰਦਾ ਹੈ। ਦੂਸਰੇ ਪਾਸੇ ਇਹਨਾਂ ਦਿਨਾਂ ਦੇ ਵਿੱਚ Kangana Ranaut ਐਮਰਜੈਂਸੀ ਫਿਲਮ ਨੂੰ ਲੈ ਕੇ ਵਿਵਾਦਾਂ ਦੇ ਘੇਰੇ ਦੇ ਵਿੱਚ ਘਿਰੀ ਹੋਈ ਹੈ। ਉਸ ਦੀ ਫਿਲਮ ਉੱਤੇ ਨਿਸ਼ਾਨੀਆਂ, ਸਵਾਲ ਖੜ੍ਹੇ ਕੀਤੇ ਜਾ ਰਹੇ ਨੇ ਸਿੱਖ ਅਤੇ ਸਿੱਖ ਜਥੇਬੰਦੀਆਂ ਵੱਲੋਂ, ਕਿਉਂਕਿ ਉਹਦੇ ਵਿੱਚ ਜਿਹੜਾ ਟ੍ਰੇਲਰ ਰਿਲੀਜ਼ ਹੋਇਆ ਸੀ ਪਿਛਲੇ ਦਿਨਾਂ ਦੇ ਵਿੱਚ, ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਟੈਰਰਿਸਟ ਦਿਖਾਇਆ ਗਿਆ ਹੈ ਅਤੇ ਉਹ ਸਮਰਥਨ ਕਰ ਰਹੇ ਨੇ ਕਾਂਗਰਸ ਪਾਰਟੀ ਦਾ ਅਤੇ ਖਾਲਿਸਤਾਨ ਦੀ ਮੰਗ ਕਰ ਰਹੇ ਨੇ। ਇਸ ਤੋਂ ਬਾਅਦ ਸਿੱਖਾਂ ਦੇ ਵਿੱਚ ਭਾਰੀ ਰੋਸ ਦੇਖਣ ਨੂੰ ਮਿਲਿਆ। ਐਸਜੀਪੀਸੀ ਕਮੇਟੀ ਨੇ ਵੀ ਇਸ ਫਿਲਮ ਦਾ ਵਿਰੋਧ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਫਿਲਮ ਨੂੰ ਲੱਗਣ ਜਿਹੜਾ ਹੈ ਨਹੀਂ ਦਿੱਤਾ ਜਾਵੇਗਾ। ਜਿਹੜੇ ਸਿਨੇਮਾ ਘਰ ਨੇ, ਉਹਨਾਂ ਦੇ ਵਿੱਚ ਵਿਰੋਧ ਕੀਤਾ ਜਾਵੇਗਾ ਸਿੱਖ ਅਤੇ ਸਿੱਖ ਜਥੇਬੰਦੀਆਂ ਵੱਲੋਂ। ਸੈਂਸਰ ਬੋਰਡ ਦੀ ਗੱਲ ਕਰੀਏ, ਸੈਂਸਰ ਬੋਰਡ ਲਗਾਤਾਰ 4-5 ਕੱਟ ਲਾ ਵੀ ਚੁੱਕਿਆ ਹੈ। ਕੱਟ ਲਾਉਣ ਤੋਂ ਬਾਅਦ ਵੀ ਹਾਲੇ ਹਰੀ ਝੰਡੀ ਨਹੀਂ ਦਿੱਤੀ ਕਿ 6 ਸਤੰਬਰ ਨੂੰ ਫਿਲਮ ਰਿਲੀਜ਼ ਹੋਣੀ ਸੀ। ਇਸ ਨੂੰ ਲੈ ਕੇ ਹੁਣ ਆਪਣੇ ਰੋਣੇ ਰੋ ਰਹੀ ਹੈ ਨਵੀਂ ਬਣੀ ਸਾਂਸਦ ਅਤੇ ਫਿਲਮੀ ਅਦਾਕਾਰਾ Kangana Ranaut। Kangana Ranaut ਨੇ ਬੜੇ ਹੀ ਦੁਖੀ ਮਨ ਦੇ ਨਾਲ ਕਿਹਾ ਹੈ ਕਿ ਮੈਨੂੰ ਫਿਲਮ ਇੰਡਸਟਰੀ ਵੱਲੋਂ ਕਿਸੇ ਨਿਰਦੇਸ਼ਕ, ਕਿਸੇ ਡਾਇਰੈਕਟਰ ਦਾ ਫੋਨ ਨਹੀਂ ਆਇਆ ਅਤੇ ਨਾ ਹੀ ਮੈਨੂੰ ਸਮਰਥਨ ਮਿਲਿਆ ਹੈ। ਮੈਂ ਇਸ ਫਿਲਮ ਦੇ ਵਿੱਚ ਪੂਰਾ ਤਾਮ ਝਾਮ ਝੋਕਿਆ ਹੈ ਅਤੇ ਕਰੋੜਾਂ ਰੁਪਏ ਖਰਚ ਕੀਤੇ ਨੇ, ਲੇਕਿਨ ਕਿਸੇ ਵੀ ਤਰ੍ਹਾਂ ਦਾ ਮੈਨੂੰ ਫਿਲਮ ਇੰਡਸਟਰੀ ਵੱਲੋਂ ਰਿਸਪੌਂਸ ਨਹੀਂ ਮਿਲ ਰਿਹਾ। ਐਟਲੀਸਟ ਮੈਨੂੰ ਫਿਲਮ ਇੰਡਸਟਰੀ ਵੱਲੋਂ ਰਿਸਪੌਂਸ ਮਿਲਣਾ ਚਾਹੀਦਾ ਸੀ, ਕਿਉਂਕਿ ਮੈਂ ਵੀ ਉਹਨਾਂ ਦੇ ਕਿੱਤੇ ਦੇ ਨਾਲ ਸੰਬੰਧ ਰੱਖਦੀ ਹਾਂ। ਜੇਕਰ ਕਿਸੇ ਨਾਲ ਮੇਰੀ ਵੈਸੇ ਤੂੰ ਤੜਕ ਹੈ ਤਾਂ ਉਹ ਮੇਰੇ ਨਾਲ ਗੱਲ ਕਰ ਸਕਦਾ ਹੈ, ਲੇਕਿਨ ਸਾਰਿਆਂ ਡਾਇਰੈਕਟਰਾਂ ਨੇ ਅਤੇ ਨਾ ਹੀ ਨਿਰਦੇਸ਼ਕਾਂ ਨੇ ਮੇਰੇ ਨਾਲ ਸੰਪਰਕ ਕੀਤਾ ਹੈ ਅਤੇ ਨਾ ਹੀ ਕੋਈ ਫਿਲਮੀ ਐਕਟਰ ਸਿਤਾਰੇ ਮੇਰੇ ਹੱਕ ਦੇ ਵਿੱਚ ਬੋਲੇ ਨੇ। ਨਵੀਂ ਬਣੀ ਫਿਲਮ ਐਮਰਜੈਂਸੀ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ 6 ਸਤੰਬਰ ਨੂੰ ਰਿਲੀਜ਼ ਹੋਣੀ ਸੀ, ਲੇਕਿਨ ਨਹੀਂ ਹੋਈ। ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਦੋਂ ਐਮਰਜੈਂਸੀ ਫਿਲਮ ਜਿਹੜੀ ਰਿਲੀਜ਼ ਹੁੰਦੀ ਹੈ, ਕਿੰਨਾ ਕੁ ਉਸ ਦਾ ਵਿਰੋਧ ਹੋਵੇਗਾ। ਇਹ ਤਾਂ ਜਦੋਂ ਫਿਲਮ ਸੈਂਸਰ ਬੋਰਡ ਨੇ ਰਿਲੀਜ਼ ਕੀਤੀ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ Kangana Ranaut ਦੀ ਬਣੀ ਫਿਲਮ ਬਲੌਕਬਸਟਰ, ਸੁਪਰ ਹਿੱਟ, duper ਹੁੰਦੀ ਹੈ ਜਾਂ ਨਹੀਂ ਹੁੰਦੀ ਹੈ।